ਕੋਈ ਸ਼ਹਿਰ ਦੇ ਨੇ, ਕੋਈ ਬਾਹਰੇ ਕਿਤੇ ਨੇ, ਕੋਈ ਕੁੰਡਾਂ ਦੇ ਰਲ ਤੇ ਬੈਠੇ ਨੇ।
ਸਾਡੇ ਪਿੰਡ ਨੂੰ ਨਾ ਬਦਨਾਮ ਕੀਤਾ ਜਾਵੇ।
ਸਾਨੂੰ ਐਂ ਲੱਗਦਾ ਜਿਵੇਂ ਨਾ ਅਸੀਂ ਇਸ ਦੇਸ਼ ਦੇ ਹੈਗੇ ਨਹੀਂ ਆ।
ਇੱਥੇ ਛੇ ਫੁੱਟ ਪਾਣੀ ਸੀ, ਠੀਕ ਹੈ। ਇੱਥੋਂ ਅਸੀਂ ਆਦੇ ਬੱਚੇ ਬਚਾਉਂਦੇ ਜਾਂ ਉੱਥੇ ਬਾਹਰ ਰਾਸ਼ਨ ਲੈਣ ਜਾਂਦੇ। ਜ਼ਿਆਦਾ ਨਹੀਂ ਤਾਂ ਅਸੀਂ ਤੀਹ ਸਾਲ ਪੈਂਤੀ ਪਿੱਛੇ ਗਏ ਜਾਣੇ, ਠੀਕ ਹੈ। ਤੇ ਇਹ ਮੇਰੀ ਤਕਰੀਬਨ ਬੱਤੀ ਸਾਲ ਉਮਰ ਹੈ, ਜਦੋਂ ਦਾ ਮੈਂ ਦੇਖਿਆ ਇਸ ਪਿੰਡ ਦੇ ਵਿੱਚ ਦੁੱਖ ਹੀ ਦੇਖੇ ਨੇ, ਠੀਕ ਬਾਈ ਜੀ। ਅਸੀਂ ਪਹਿਲਾਂ ਹੀ ਮਰ ਚੁੱਕੇ ਹਾਂ, ਠੀਕ ਹੈ, ਸਾਨੂੰ ਹੋਰ ਨਾ ਮਾਰੋ। ਬਾਈ ਜੀ, ਸਾਡੇ ਨਵੀਂ ਗੱਟੀ ਰਾਜੋਕੇ ਤੇ ਗੱਟੀ ਰਾਜੋਕੇ, ਇਹ ਨਵੀਂ ਗੱਟੀ ਰਾਜੋਕੇ ਤਕਰੀਬਨ ਡੇਢ ਸੌ ਘਰ ਹੈ ਤੇ ਸਾਡੀ ਪੁਰਾਣੀ ਗੱਟੀ ਰਾਜੋਕੇ ਤਕਰੀਬਨ ਸਾਢੇ ਤਿੰਨ ਸੌ ਘਰ ਹੈ, ਤਿੰਨ ਸੌ ਪਲੱਸ ਨੇ, ਠੀਕ ਹੈ। ਜੋ ਵੀ ਦਾਨੀ ਸੱਜਣ ਆਉਂਦਾ ਇੱਥੇ, ਮੰਨ ਕੇ ਚੱਲ ਸੌ ਦਾ ਰਾਸ਼ਨ ਲੈ ਕੇ ਆ ਜਾਂਦਾ, ਠੀਕ ਹੈ। ਸੌ ਦਾ ਰਾਸ਼ਨ ਇੱਥੇ ਪੂਰਾ ਨਹੀਂ ਆਉਂਦਾ ਤੇ ਆਪ ਹੀ ਮੰਨ ਲਓ ਕਿੱਟਾਂ ਫੜਾ ਫੜਾ ਕੇ ਨਾਲ ਦਿੱਤੀ ਜਾਂਦੇ ਆ, ਠੀਕ ਹੈ। ਹੁਣ ਜਿਹੜੇ ਵਿਚਾਰੇ ਨੂੰ ਕੋਈ ਜਨਾਨੀ ਬੰਦੇ ਤਾਂ ਚੱਲ ਕੰਟਰੋਲ ਕਰ ਲੈਂਦੇ ਆ, ਠੀਕ ਹੈ, ਜੋ ਬੀਬੀਆਂ ਭੈਣਾਂ ਨੇ, ਠੀਕ ਹੈ, ਸਾਡੇ ਪਰਿਵਾਰ ਚ ਚਾਹੇ ਹੈਗੀਆਂ ਨੇ, ਉਹਨਾਂ ਤੋਂ ਕੰਟਰੋਲ ਨਹੀਂ ਹੁੰਦਾ, ਠੀਕ ਹੈ। ਉਹ ਫਿਰ ਜਿਵੇਂ ਮੰਨ ਕੇ ਚੱਲ ਮਾੜਾ ਮੋਟਾ ਸ਼ੋਰ ਸ਼ਰਾਬਾ ਹੋ ਗਿਆ ਇਹਦੇ ਨਾਂ ਦੇ ਵਿੱਚ, ਜਿਵੇਂ ਮੰਨ ਕੇ ਚੱਲ ਬਾਹਰ ਦੇ ਪਿੰਡੋਂ ਤੇ ਜਨਾਨੀਆਂ ਆਈਆਂ, ਠੀਕ ਹੈ, ਸਾਡੇ ਤਾਂ ਪਿੱਛੇ ਕੋਈ ਲੱਗਣ ਹੀ ਨਹੀਂ ਦਿੰਦਾ। ਜਿਹੜੀਆਂ ਬਾਹਰ ਦੇ ਪਿੰਡਾਂ ਜਨਾਨੀਆਂ, ਉਹਨਾਂ ਬਸ ਮਾੜਾ ਜਿਹਾ ਸ਼ੋਰ ਸ਼ਰਾਬਾ ਕਰਤਾ, ਠੀਕ ਹੈ, ਉਹ ਰੌਲਾ ਪੈ ਗਿਆ ਉੱਥੇ, ਨਾ ਤਾਂ ਬਸ ਨਾ ਆ ਗਿਆ, ਗੱਟੀ ਗਏ ਸੀ, ਗੱਟੀ ਰਾਜੋ ਕਿ ਆਹ ਕੰਮ ਹੋਇਆ, ਆਹ ਕੰਮ ਹੋਇਆ। ਅਸੀਂ ਵੀ ਸਾਰੀ ਸੰਸਥਾ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਨਾ ਬਦਨਾਮ ਕੀਤਾ ਜਾਵੇ, ਕਿਉਂ ਅਸੀਂ ਤਾਂ ਪਹਿਲਾਂ ਹੀ ਮਰੇ ਪਏ ਹਾਂ।
ਨਹੀਂ, ਸੰਸਥਾ ਵਾਲੇ ਬਦਨਾਮ ਨਹੀਂ ਕਰ ਰਹੇ।
ਨਹੀਂ ਨਹੀਂ,
ਦੇਖੋ, ਜਿਹੜਾ ਬੰਦਾ ਸਾਡੀ ਸੇਵਾ ਕਰਨ ਵਾਸਤੇ ਤੁਰ ਪਿਆ, ਉਹ ਬਦਨਾਮ ਨਹੀਂ ਕਰੂਗਾ। ਉਹਦੇ ਉਹਦੇ ਮੱਥੇ ਤੇ ਨਹੀਂ ਲਿਖਿਆ ਕਿ ਗੱਟੀ ਰਾਜੋਕੇ ਦਾ। ਉਹਨੇ ਇੱਕ ਟਰਾਲੀ ਚੋਂ ਪੈਕਟ ਚੱਕਿਆ ਤੇ ਉਹਨੇ ਦੇ ਦਿੱਤਾ। ਲੈਣ ਵਾਲੇ ਨੇ ਜਿਹਨੇ ਰੌਲਾ ਪਾਇਆ, ਉਹ ਉਹਦੀ ਗੱਲ ਹੈ।
ਅਸੀਂ ਇਹੀ ਕਹਿੰਦੇ ਆ ਵੀ
ਹਾਂਜੀ
ਆਧਾਰ ਕਾਰਡ ਵੇਖੇ ਜਾਣ ਤੇ ਕਿੱਥੋਂ ਦੇ ਨੇ।
ਹਾਂਜੀ, ਇਹ ਪ੍ਰਬੰਧ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਆਧਾਰ ਕਾਰਡ।
ਕਿਉਂਕਿ ਬਾਈ ਜੀ ਅਸੀਂ ਪਹਿਲਾਂ ਹੀ ਮਰ ਚੁੱਕੇ ਹਾਂ, ਠੀਕ ਹੈ, ਸਾਨੂੰ ਹੋਰ ਨਾ ਮਾਰੋ ਮਰਨ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਜਲਦੀ ਤੋਂ ਜਲਦੀ ਜੋ ਵੀ ਵੇਖਿਆ ਜਾਏ ਉਹਦਾ ਆਧਾਰ ਕਾਰਡ, ਆਈਡੀ ਪ੍ਰੂਫ ਚੈੱਕ ਕੀਤਾ ਜਾਵੇ, ਤੁਸੀਂ ਕਿਹੜੇ ਪਿੰਡ ਦੇ ਹੋ, ਠੀਕ ਹੈ। ਇਹੀ ਹੈ, ਵਿੱਚ ਕੋਈ ਹੋਰ ਆ ਕੇ ਸਾਨੂੰ ਸਾਡੇ ਪਿੰਡਾਂ ਨੂੰ ਬਦਨਾਮ ਕਰਦਾ। ਅਸੀਂ ਇਹੀ ਮੰਨਦੇ ਹਾਂ ਵੀ ਸਾਡੇ ਇੰਨੇ ਕੁ ਦਾਨੀ ਸੱਜਣ ਆਏ ਨੇ, ਕੋਈ ਸੰਸਥਾ ਆਈਆਂ ਨੇ, ਠੀਕ ਹੈ, ਅਜੇ ਅਸੀਂ ਤੱਕ ਯੂਪੀ, ਬਿਹਾਰ, ਅਲਵਰ ਤੋਂ ਅਸੀਂ ਦੇਖੀਆਂ ਨਹੀਂ, ਠੀਕ ਹੈ। ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਸੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਮੁਸਲਮਾਨ ਭਾਈਚਾਰਾ
ਤੇ ਪੰਜਾਬ ਨੇ ਤਾਂ ਪੰਜਾਬ ਦੇ ਨਾਲ ਖੜਨਾ ਹੀ ਹੈ, ਅੱਗੇ ਵੀ ਖੜਿਆ ਸੀ ਦੋ ਹਜ਼ਾਰ ਤੇਈ ਚ ਤੇ ਹੁਣ ਵੀ ਖੜਿਆ।
ਖੜਨਾ ਜੀ, ਵੈਰੀ ਗੁੱਡ।
ਕਿਉਂ ਅਸੀਂ ਜਦੋਂ ਵੀ ਅਸੀਂ ਜਦੋਂ ਦਾ ਮੈਂ ਮੰਨ ਲਓ ਮੇਰੀ ਤਕਰੀਬਨ ਬੱਤੀ ਸਾਲ ਉਮਰ ਹੈ, ਜਦੋਂ ਦਾ ਮੈਂ ਦੇਖਿਆ ਇਸ ਪਿੰਡ ਦੇ ਵਿੱਚ ਦੁੱਖ ਹੀ ਦੇਖੇ ਨੇ, ਠੀਕ ਹੈ। ਦੋ ਹਜ਼ਾਰ ਪਿੱਛੇ ਤੇਈ ਚ ਪਾਣੀ ਆਇਆ ਸੀ, ਉਦੋਂ ਵੀ ਦੁੱਖ ਦੇਖੇ ਨੇ, ਉਦੋਂ ਵੀ ਸਾਡੀਆਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਸੀ। ਜ਼ਿਆਦਾ ਨਹੀਂ ਤਾਂ ਅਸੀਂ ਤੀਹ ਸਾਲ ਪੈਂਤੀ ਪਿੱਛੇ ਗਏ ਜਾਣੇ, ਠੀਕ ਹੈ। ਤੇ ਇਹ ਨਾ ਹੀ ਸਾਡਾ ਇਹਨਾਂ ਨਾਲ ਜੋ ਮੰਨ ਲਓ ਸਾਨੂੰ ਰਾਸ਼ਨ ਮਿਲਦਾ, ਰਾਸ਼ਨ ਤਾਂ ਸਾਨੂੰ ਅਸੀਂ ਮਹੀਨਾ ਖਾ ਲਾਂਗੇ, ਠੀਕ ਹੈ। ਸਾਨੂੰ ਤਾਂ ਇਹੀ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਪੈਲੀਆਂ ਕੱਚੀਆਂ ਨੇ, ਠੀਕ ਹੈ, ਪੈਲੀਆਂ ਕੱਚੀਆਂ ਦਾ ਕੋਈ ਸਾਨੂੰ ਮਿਲਣਾ ਨਹੀਂ, ਠੀਕ। ਕਿੱਲੇ ਦਾ ਵੀਹ ਹਜ਼ਾਰ ਮਿਲਣਾ, ਪੱਕੀਆਂ ਨੂੰ ਮਿਲਣਾ। ਪੱਕੀਆਂ ਪੈਲੀਆਂ ਤਾਂ ਸਾਡੇ ਏਰੀਏ ਦੇ ਗੱਟੀ ਏਰੀਏ ਦੇ ਵਿੱਚ ਮੇਰੇ ਹਿਸਾਬ ਨਾਲ ਵੀਹ ਪਿੰਡ ਨੇ, ਵੀਹਾਂ ਪਿੰਡਾਂ 'ਚ ਦਸ ਕਿੱਲੇ ਪੱਕੀ ਪੈਲੀ ਵੀਹ ਹੋ ਜਾਏਗੀ, ਠੀਕ ਹੈ। ਤੇ ਉਹ ਵੀਹ ਕਿੱਲੇ ਵੀਹ ਕਿੱਲਿਆਂ ਨੂੰ ਮੰਨ ਲਓ ਵੀਹ ਹਜ਼ਾਰ ਮਿਲ ਜਾ ਤਾਂ ਬਾਕੀ ਗਰੀਬ ਕਿੱਧਰ ਜਾਣਗੇ?
ਉਹ ਤਾਂ ਥੋੜੇ ਜਿਹੇ ਬੰਦੇ ਹੀ ਹੋਏ, ਉਹ ਤਾਂ ਥੋੜੇ ਜਿਹੇ ਬੰਦੇ।
ਹਾਂਜੀ ਹਾਂਜੀ।
ਸ਼ੁਕਰੀਆ, ਸ਼ੁਕਰੀਆ।
ਸਾਨੂੰ ਹਾਂਜੀ ਬਾਈ, ਸਾਨੂੰ ਐਂ ਲੱਗਦਾ ਜਿਵੇਂ ਨਾ ਅਸੀਂ ਇਸ ਦੇਸ਼ ਦੇ ਹੈਗੇ ਨਹੀਂ ਆ।
ਹਾਂਜੀ, ਬੋਲਣਾ ਕੁਛ? ਬੋਲਦੇ ਬੋਲਦੇ।
ਅੰਦਰੋਂ ਪੀੜ ਉੱਠਦੀ ਆ ਜੀ ਅੰਦਰੋਂ। ਮੰਨ ਲਓ ਜਦੋਂ ਸੋਚਦੇ ਆ ਨਾ ਵੀ ਸਾਡੇ ਨਾਲ ਹੀ ਹਰ ਵਾਰ ਸਾਡੇ ਨਾਲ ਹੀ ਆਹੀ ਕੁਛ ਹੁੰਦਾ। ਇੰਨੀਆਂ ਇੰਨੇ ਦੁੱਖ ਵੇਖਿਆ ਨਾ ਆਪਦੀ, ਮੰਨ ਲਓ ਮੇਰੇ ਕੋਲ ਚੌਂਤੀ ਪੈਂਤੀ ਸਾਲ ਉਮਰ ਹੋ ਗਈ ਹੈ ਤੇ ਇਸ ਤੋਂ ਜ਼ਿਆਦਾ ਹੀ ਦੁੱਖ ਵੇਖਿਆ।
ਹਾਂਜੀ, ਬਹੁਤ ਅੰਦਰੋਂ ਪੀੜ ਉੱਠਦੀ ਹੈ, ਰੋਣ ਨੂੰ ਦਿਲ ਕਰਦਾ ਹੈ ਬਸ ਆ ਲੋਕਾਂ ਨੂੰ ਵੇਖ ਵੇਖ ਕੇ।
ਇੱਕ ਦੂਜੇ ਨੂੰ ਵੇਖ ਕੇ ਜੋਈ ਜਾਂਦੇ ਹੋ।
ਹਾਂਜੀ, ਬਾਰਡਰ ਬੱਸਾਂ ਨਾਲ ਹੀ ਹੈ ਜੀ।
ਬਾਰਡਰ ਕਿੰਨੀ ਦੂਰ ਹੈ?
ਅਜੇ ਚਾਰ ਪੰਜ ਤਿੰਨ, ਹਾਂ, ਪੰਜਵੇਂ ਮਹੀਨੇ 'ਚ ਜੰਗ ਦਾ ਰੌਲਾ ਹੋਇਆ ਸੀ, ਪਿੱਛੇ ਗਏ ਸੀ, ਅਜੇ ਪਹੁੰਚੇ ਨਹੀਂ ਤੇ ਪਾਣੀ ਆ ਗਿਆ, ਵਾਪਸ ਨਹੀਂ ਆਏ।
ਅਜੇ ਬੈਠੀਆਂ ਇੱਧਰ ਬੈਠੀਆਂ, ਕੋਈ ਇੱਧਰ ਬੈਠੀਆਂ।
ਉਹ ਕੌਣ ਨੇ? ਉਹ ਕੌਣ ਨੇ?
ਉਹ ਪਿਛਲੇ ਪਿੰਡਾਂ ਦੇ, ਕੋਈ ਸ਼ਹਿਰ ਦੇ ਆ ਜਾਂਦੇ, ਕੋਈ ਇੱਥੋਂ ਦੇ ਆ ਜਾਂਦੇ ਆ ਉਹਦੇ ਆਪ।
ਕੋਈ ਸ਼ਹਿਰ ਦੇ ਨੇ, ਕੋਈ ਬਾਹਰੇ ਕਿਤੇ ਨੇ, ਕੋਈ ਕੁੰਡਾਂ ਦੇ ਰਲ ਤੇ ਬੈਠੇ ਨੇ।
ਸੁੱਕੇ ਏਰੀਏ ਦੇ ਨੇ?
ਹਾਂ ਹਾਂ, ਸੁੱਕੇ ਏਰੀਏ ਦੇ ਸਾਰੇ ਆ।
ਸੋ ਬਿਲਕੁਲ ਇਹ ਬੜੀ ਵੱਡੀ ਜਿਹੜੀ ਗੱਲ ਆ ਨਾ, ਦੇਖੋ ਅੱਜ ਹੁਣ ਹੜ੍ਹ ਦੀ ਸਥਿਤੀ ਖਤਮ ਹੋ ਗਈ, ਪਾਣੀ ਖਤਮ ਹੋ ਗਿਆ, ਅੱਜ ਇਹ ਵੀ ਬੋਲਣ ਦੀ ਕੰਡੀਸ਼ਨ 'ਚ ਹੋ ਗਏ, ਕਿਉਂਕਿ ਪਹਿਲਾਂ ਤਾਂ ਇਹ ਮੁਸੀਬਤ 'ਚ ਸੀ, ਬੱਚੇ ਕਿੱਥੇ ਸੰਭੀਏ, ਘਰਾਂ ਦਾ ਕੀ ਹੋਵੇਗਾ, ਫਸਲਾਂ ਦਾ ਕੀ ਹੋਊਗਾ, ਅੱਜ ਬੋਲਦੇ ਨੇ। ਉਹ ਜਿਹੜੀਆਂ ਢਾਣੀਆਂ ਹੁਣ ਵੀ ਵੇਖੀਆਂ
ਅਜੇ ਹੁਣ ਹੀ ਬੈਠੀਆਂ।
ਹੁਣ ਹੀ ਬੈਠੀਆਂ।
ਫੇਰ ਤੋਂ ਬੈਠੀਆਂ।
ਕਿੱਥੋਂ ਦੇ ਲੋਕ ਨੇ
ਉਹ ਸਰ? ਕੋਈ ਤਾਂ ਸਿਟੀ ਦੇ ਸ਼ਹਿਰ ਆ ਫਿਰੋਜ਼ਪੁਰ ਦੇ, ਕੋਈ ਬਾਰੇ ਕਹਦੇ ਆ, ਕੋਈ ਮੰਨ ਕੇ ਛੋਟੀਆਂ ਛੋਟੀਆਂ ਨਾਲ ਬਸਤੀਆਂ ਉਹਨਾਂ ਦੇ ਬੈਠੇ ਆ ਜੀ।
ਬਦਨਾਮ ਬਦਨਾਮੀ ਤੁਹਾਡੀ ਹੋ ਰਹੀ।
ਹਾਂਜੀ ਹਾਂਜੀ, ਸਾਡੀ ਜੀ ਇੱਥੇ ਛੇ ਫੁੱਟ ਪਾਣੀ ਸੀ, ਠੀਕ ਹੈ, ਇੱਥੋਂ ਅਸੀਂ ਆਦੇ ਬੱਚੇ ਬਚਾਉਂਦੇ ਜਾਂ ਉੱਥੇ ਬਾਹਰ ਰਾਸ਼ਨ ਲੈਣ ਜਾਂਦੇ, ਠੀਕ ਹੈ। ਸਾਨੂੰ ਨਹੀਂ ਪਤਾ ਕਿੱਥੋਂ ਦੇ ਸੀ, ਇੰਨਾ ਲੋੜ ਸੀ, ਸਾਡੇ ਤਾਂ ਪੈਰ ਨਹੀਂ ਰੱਖਿਆ ਜਾਂਦਾ ਸੀ, ਜਿਹੜਾ ਬੰਦਾ ਪੈਰ ਰੱਖਦਾ ਸੀ ਉਹ ਵੀ ਅਹ, ਤਾਂ ਨੂੰ ਲੁੜ ਕੇ ਜਾਂਦਾ ਸੀ, ਠੀਕ ਹੈ। ਅਸੀਂ ਤੁਸੀਂ ਦੱਸੋ ਮੈਨੂੰ ਇੱਥੇ ਬਾਹਰਲੇ ਪਿੰਡਾਂ 'ਚ ਅਸੀਂ ਕਿੱਥੇ ਜਾ ਕੇ ਲੁੱਟ ਮ-
ਜਿਹੜੀ ਬਦਨਾਮੀ ਮੰਨ ਲਓ ਹੋਈ ਕਹਿ ਸਕਦੇ ਆ ਜਾਂ ਰੌਲਾ ਪਿਆ, ਉਹ ਗਲਤ ਹੈ ਨਾ?
ਹਾਂਜੀ ਹਾਂਜੀ, ਗਲਤ। ਸਾਨੂੰ ਨਹੀਂ ਪਤਾ ਉਹ ਕਿੱਥੋਂ ਦੇ ਸੀ, ਸਾਨੂੰ ਐਵੇਂ ਬਦਨਾਮ ਕੀਤਾ ਗਿਆ ਹੈ। ਤੇ ਸਾਡੇ ਪਿੰਡ ਦਾ ਕੋਈ ਸਾਨੂੰ ਸਬੂਤ ਕਰਾ ਦੇ ਵੀ ਇੱਕ ਵੀ ਗਿਆ, ਠੀਕ ਹੈ। ਅਸੀਂ ਨਾ ਉੱਥੇ ਗਏ, ਨਾ ਸਾਡੇ ਬੱਚੇ ਗਏ, ਨਾ ਹੀ ਜਨਾਨੀਆਂ ਗਈਆਂ, ਠੀਕ ਹੈ। ਸਾਨੂੰ ਐਵੇਂ ਨਜਾਇਜ਼ ਹੀ ਬਸ ਸਾਡਾ ਇੱਕ ਗੱਟੀ ਪਿੰਡ ਗੱਟੀ ਰਾਜੋ ਗਿਆ ਸਾਡਾ, ਠੀਕ ਹੈ, ਗੱਟੀ ਕਹਿ ਕੇ ਸਾਨੂੰ ਬਦਨਾਮ ਕਰ ਦਿੱਤਾ ਗਿਆ, ਠੀਕ ਹੈ। ਜਿਹੜਾ ਵੀ ਆਉਂਦਾ ਵੀ ਗੱਟੀ 'ਚ ਆਹ ਕੁਛ ਹੁੰਦਾ, ਆਹ ਕੁਛ ਹੁੰਦਾ, ਉੱਥੇ ਲੁੱਟਾਂ ਖੋਹਾਂ ਹੁੰਦੀਆਂ ਨੇ। ਪਰ ਅਸੀਂ ਸਾਰੇ ਸੱਜਣਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਸਾਡੇ ਛੇ ਛੇ ਫੁੱਟ ਪਾਣੀ ਸੀ, ਠੀਕ ਹੈ, ਛੇ ਫੁੱਟ ਪਾਣੀ ਇੱਥੇ ਸਾਨੂੰ ਕੋਈ ਲੰਘ ਕੇ ਵਿਖਾ ਦੇ ਜਨਾਨੀ, ਠੀਕ ਹੈ, ਬਾਹਰ ਜਾਂਦੀ, ਅਸੀਂ ਮੰਨ ਜਾਂਗੇ, ਠੀਕ ਹੈ।
ਬੋਲੋ ਬੋਲੋ ਬੋਲੋ, ਦੱਸੋ।
ਸਰ, ਇਹ ਇੱਕ ਨਾ ਛੋਟੀ ਜਿਹੀ ਬੇਨਤੀ ਹੈ, ਮੰਨ ਕੇ ਚਲੋ ਇਹ ਮੰਨ ਕੇ ਚਲੋ ਸਿਟੀ ਆਪਾਂ ਆਉਂਦੇ ਆ, ਸਿਟੀ ਤੋਂ ਪਿੰਡ ਚ ਆਉਂਦੇ ਆ, ਤੇ ਇੱਕੋ ਪਿੰਡ ਦੇ ਨਾਂ ਤੋਂ ਜਾਣਿਆ ਜਾਂਦਾ ਗੱਟੀ ਰਾਜੋ। ਬਾਕੀ ਹਜ਼- ਸਾਰੇ ਹਜ਼ਾਰਾਂ ਗਾਂਵ ਆ, ਟੈਂਡੀ ਵਾਲਾ, ਚਾਂਦੀ ਵਾਲਾ, ਖੁੰਦਰ ਗੱਟੀ, ਬਾਰਾਂ ਪਿੰਡਾਂ ਦੇ ਵਿੱਚੋਂ ਇੱਕੋ ਪਿੰਡ ਦਾ ਨਾਮ ਆ, ਉੱਥੇ ਗੱਟੀ ਦਾ ਨਾਮ ਦਿੱਤਾ ਸ਼ਹਿਰ 'ਚ ਵੀ ਗੱਟੀ ਰਾਜੋ ਕੇ ਜਾਣਾ।
ਜਦੋਂ ਸਮਾਨ ਲੈਂਦੇ ਸੀ ਗੱਟੀ ਕਹਿੰਦੇ ਸੀ?
ਹਾਂਜੀ, ਗੱਟੀ ਰਾਜੋ। ਮੈਂ ਹੁਣੇ ਹੀ ਉੱਥੋਂ ਆਇਆ, ਅਜੇ ਦਸ ਪੰਦਰਾਂ ਮਿੰਟ ਹੋਇਆ। ਉੱਥੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਢਾਈ ਤਿੰਨ ਸੌ ਬੰਦਾ ਅਜੇ ਵੀ ਬੈਠਾ ਹੈ, ਲੇਡੀਜ਼ ਬੈਠੀਆਂ, ਬੰਦੇ ਵੀ ਬੈਠੇ ਆ, ਤੇ ਉਹਨਾਂ ਦੇ ਹੱਥਾਂ 'ਚ ਵੀ ਥੈਲੇ ਹੈਗੇ ਆ ਸਮਾਨ ਦੇ।
ਉਹ ਤੁਹਾਡੇ ਇਲਾਕੇ ਦੇ ਡੁੱਬੇ ਡੋਬੇ ਵਾਲੇ ਨਹੀਂ ਗਏ?
ਬਿਲਕੁਲ ਨਹੀਂ ਹੈਗੇ ਜੀ, ਬਿਲਕੁਲ ਨਹੀਂ। ਸਾਨੂੰ ਸਾਨੂੰ ਪਤਾ ਜਿਹੜੇ ਸਾਡੇ ਇਲਾਕੇ ਦੇ ਆ। ਹਾਂਜੀ, ਉਹ ਵੇਖੋ ਜੀ, ਮਤਲਬ ਨਾਮ ਗੱਟੀ ਰਾਜੋ ਕੇ ਲੈਂਦੇ ਆ।
ਸੋ ਇੱਥੇ ਬੜੀ ਵੱਡੀ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ ਇਹੀ ਕਿ ਜਿਹੜੇ ਇਹ ਲੋਕ ਨੇ, ਇਹ ਸ਼ਰਾਰਤੀ ਪਿਛਲੇ ਲੋਕ ਨੇ, ਇਹਨਾਂ ਡੋਬੇ ਲੋਕਾਂ ਦੀ ਜਿਹੜੀ ਆ ਉਹ ਬਦਨਾਮੀ ਹੋ ਰਹੀ ਆ, ਉਹ ਨਾ ਹੋਵੇ। ਤਾਂ ਹੁਣ ਵੀ ਲੋਕ ਜਿਹੜੇ ਬੈਠੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨਜਾਇਜ਼ ਲੋਕ ਅਜੇ ਵੀ, ਕਿਉਂਕਿ ਅਜੇ ਵੀ ਦਾਨੀ ਸੱਜਣ ਜਿਹੜੇ ਆ ਉਹ ਖਾਦ ਪਦਾਰਥ ਲੈ ਕੇ, ਖਾਣ ਵਾਲੀਆਂ ਚੀਜ਼ਾਂ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆ ਰਹੇ ਆ, ਤਾਂ ਜਿਹੜੇ ਪਿੱਛੇ ਬੈਠੇ ਲੋਕ ਆ ਉਹਨਾਂ ਨੂੰ ਲੁੱਟ ਰਹੇ ਆ। ਉਹ ਨਾ ਤਾਂ ਗੱਟੀ ਰਾਜੋਕੇ ਤੇ ਨਾ ਇਹਦੇ ਨਾਲ ਸਰਾਊਂਡਿੰਗ ਜਿਹੜੇ ਡੁੱਬੇ ਹੋਏ ਪਿੰਡ ਨੇ ਉਸ ਪਿੰਡ ਉਹਨਾਂ ਪਿੰਡਾਂ ਦੇ ਆ, ਉਹ ਪਿਛਲੇ ਏਰੀਏ ਦੇ ਆ ਜਿਹੜੇ ਕਿ ਸੁੱਕੇ ਫਿਰੋਜ਼ਪੁਰ ਸ਼ਹਿਰ ਦੇ ਨਾਲ ਲੱਗਦੇ ਜਿਹੜੇ ਪਿੰਡ ਆ ਜਾਂ ਸ਼ਹਿਰ ਦੇ ਲੋਕ ਆ। ਇਹਨਾਂ ਲੋਕਾਂ ਦਾ ਇਹੀ ਕਹਿਣਾ, ਹੁਣ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਲੋਕ ਅਜੇ ਵੀ ਢਾਣੀਆਂ ਬਣਾ ਕੇ ਬੈਠੇ ਆ। ਤੇ ਕਿਉਂਕਿ ਹੁਣ ਸੜਕੀ ਆਵਾਜਾਈ ਸ਼ੁਰੂ ਹੋ ਗਈ ਆ, ਹੁਣ ਲੋਕ ਆਪਦੀਆਂ ਗੱਡੀਆਂ ਟਰਾਲੀਆਂ ਤੇ ਇੱਥੇ ਸਮਾਨ ਪਹੁੰਚਾ ਸਕਦੇ ਆ, ਤਾਂ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਉੱਥੋਂ ਖਾਲੀ ਕਰਾਉਣਾ ਚਾਹੀਦਾ। ਪੁਲਿਸ ਨੂੰ ਇਹ ਸਖਤ ਜਿਹੜੀ ਆ ਕਾਰਵਾਈ ਉਹਨਾਂ ਲੋਕਾਂ ਤੇ ਕਰਨੀ ਚਾਹੀਦੀ ਜਿਹੜੇ ਅਜੇ ਵੀ ਢਾਣੀਆਂ ਬੰਨ੍ਹ ਕੇ ਸੜਕਾਂ ਤੇ ਲੁੱਟਣ ਦੀ ਨੀਅਤ ਨਾਲ ਬੈਠੇ ਹੋਏ।